ਹਰਿਆਣਾ ਦੀ ਰਾਜਨੀਤੀ ਵਿੱਚ ਵੱਡਾ ਨਾਮ ਦਿਗਵਿਜੇ ਸਿੰਘ ਚੌਟਾਲਾ, ਜੋ ਕਿ ਬੀਤੇ ਦਿਨੀ ਆਪਣੇ ਕੁਝ ਸਾਥੀਆਂ ਨਾਲ sidhumoosewala ਦੀ ਹਵੇਲੀ ਪਹੁੰਚੇ ਤੇ ਮਾਪਿਆਂ ਨਾਲ ਮੁਲਾਕਾਤ ਕੀਤੀ। ਮਾਪਿਆਂ ਨਾਲ ਮੁਲਾਕਾਤ ਕਰਨ ਤੋਂ ਬਾਅਦ ਦਿਗਵਿਜੇ ਸਿੰਘ ਨੇ sidhumoosewala ਦੇ ਮਾਪਿਆਂ ਨਾਲ ਕੁਝ ਫੋਟੋਆਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤੀਆਂ ਤੇ ਇਹਨਾਂ ਫੋਟੋਆਂ ਦੇ ਕੈਪਸ਼ਨ ਵਿੱਚ ਲਿਖਿਆ ਕਿ ਅੱਜ sidhumoosewala ਦੇ ਘਰ ਉਹਨਾਂ ਦੇ ਪਿੰਡ ਮੂਸੇਵਾਲਾ ਮਾਨਸਾ ਵਿਖੇ ਪਹੁੰਚੇ। ਅੰਕਲ ਬਲਕੌਰ ਸਿੰਘ, ਮਾਤਾ ਚਰਨ ਕੌਰ ਤੇ ਨਵ ਜੰਮੇ ਸ਼ੁਭਦੀਪ ਸਿੰਘ ਨਾਲ ਮੁਲਾਕਾਤ ਕੀਤੀ। ਪਰਿਵਾਰ ਨਾਲ ਪੁਰਾਣੀਆਂ ਯਾਦਾਂ ਸਾਂਝੀਆਂ ਕੀਤੀਆਂ, ਜਦੋਂ sidhumoosewala ਪਹਿਲੀ ਵਾਰ ਭਾਰਤ ਤੋਂ ਨਵੀਂ ਦਿੱਲੀ ਵੇਲੇ ਆਪਣੀ ਪਹਿਲੀ ਫੇਰੀ ਤੇ ਸਾਡੇ ਘਰ ਆਏ ਸਨ। ਰੱਬ ਛੋਟੇ ਸਿੱਧੂ ਨੂੰ ਅਸੀਸ ਦੇਵੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ sidhumoosewala ਦੇ ਗੀਤ ਡ੍ਰਿਪੀ ਨੂੰ ਕੈਨੇਡਾ ਦਾ ਇੱਕ ਸਰਟੀਫਾਈਡ ਕੈਨੇਡੀਅਨ ਗੋਲਡ ਅਵਾਰਡ ਮਿਲਿਆ ਹੈ, ਜੋ ਕਿ ਚਾਲੀ ਹਜ਼ਾਰ ਸਟ੍ਰੀਮ ਪੂਰੀਆਂ ਹੋਣ ਤੇ ਮਿਲਦਾ ਹੈ, ਜਿਸ ਦੀ ਫੋਟੋ ਟੀਮ ਵੱਲੋਂ sidhumoosewala ਦੇ ਅਫੀਸ਼ੀਅਲ ਅਕਾਊਂਟ ਤੇ ਵੀ ਸ਼ੇਅਰ ਕੀਤੀ ਗਈ ਸੀ। ਤੇ ਇਸੇ ਗੀਤ ਵਿੱਚ sidhumoosewala ਦੇ ਨਾਲ ਕੰਮ ਕਰ ਚੁੱਕੇ ਏ ਆਰ ਪੈਸਲੇ ਨੇ ਵੀ ਇਸ ਅਵਾਰਡ ਨਾਲ ਆਪਣੀ ਇੱਕ ਫੋਟੋ ਸ਼ੇਅਰ ਕੀਤੀ ਸੀ। ਇਸ ਦੇ ਨਾਲ ਹੀ sidhumoosewala ਦੇ ਭਰਾਵਾਂ ਵਰਗੇ ਯਾਰ ਅਵਰੀਤ ਸਿੱਧੂ ਨੇ ਵੀ sidhumoosewala ਦੀ ਇੱਕ ਪੁਰਾਣੀ ਯਾਦ ਸਾਂਝੀ ਕਰਦੇ ਹੋਏ ਲਿਖਿਆ ਕਿ ਕਿੰਨੇ ਸੋਹਣੇ ਦਿਨ ਸੀ ਬਾਈ, ਜਦੋਂ ਥੋੜ੍ਹੇ ਬੰਦੇ ਸੀ ਤੇ ਵਾਲੀਬਾਲ ਖੇਡਣ ਜਾਂਦੇ ਸੀ ਦੂਸਰੇ ਪਿੰਡ ਬਿਨਾਂ ਕਿਸੇ ਗਨਮੈਨ ਤੋਂ। ਬਾਅਦ ਵਿੱਚ ਇੱਕ ਸਾਲ ਵਿੱਚ ਕਿੰਨੇ ਹੀ ਸੱਪ ਸਾਹਮਣੇ ਆਏ ਤੇ ਨੁਕਸਾਨ ਕਰਨ ਲਈ ਬੰਦਿਆਂ ਨੂੰ ਉਂਗਲਾਂ ਤੇ ਲਾਇਆ, ਸਿਰਫ ਇਹ ਚੀਜ਼ ਕਰਕੇ ਕਿ ਸਿੱਧੂ ਨੇ ਸਾਨੂੰ ਬੁਲਾਉਣਾ ਛੱਡ ਦਿੱਤਾ ਤਾਂ ਉਹਦੇ ਖਿਲਾਫ ਹੋ ਗਏ ਕਿੰਨੇ ਬੰਦੇ। ਪਰ ਬਾਈ ਤੇਰਾ ਨਾਮ ਰਹਿੰਦੀ ਦੁਨੀਆ ਤੱਕ ਗੂੰਜਦਾ ਰਹਿਣਾ ਤੇ ਉਹਨਾਂ ਨੂੰ ਕੁੱਤੇ ਨੇ ਨਹੀਂ ਪੁੱਛਣਾ, ਤੇਰੇ ਜਿਹਾ ਹੋਰ ਨਹੀਂ ਬਣ ਸਕਦਾ।